ਮਨੁੱਖ ਇਹ ਕਹਿੰਦਾ ਹੈ ਕਿ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਜਿਹੜਾ ਸਾਡੇ ਮਨ ਨੂੰ ਸਵਾਦ ਲੱਗਦਾ ਉਹ ਅਸੀਂ ਖਾਈਏ, ਤੇ ਜੋ ਜੱਗ ਨੂੰ ਚੰਗਾ ਲੱਗਦਾ ਉਹ ਅਸੀਂ ਪਾਈਏ ਭਾਈ। ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹ ਕਹਿੰਦੀ ਹੈ ਕਿ ਐ ਭਲਿਆ, ਉਹ ਚੀਜ਼ ਖਾਈ ਜਿਹਨੂੰ ਖਾਣ ਦੇ ਨਾਲ ਤੇਰਾ ਤਨ ਪੀੜਤ ਨਾ ਹੋਵੇ ਤੇ ਤੇਰੇ ਮਨ ਦੇ ਵਿੱਚ ਵਿਕਾਰ ਨਾ ਚੱਲਣ। ਜੇ ਕਿਤੇ ਉਹ ਖਾਣਾ ਖਾਏਗਾ ਜਿਹਦੇ ਖਾਣ ਦੇ ਨਾਲ ਤੇਰਾ ਤਨ ਪੀੜਤ ਹੋਵੇ ਤੇ ਤੇਰੇ ਮਨ ਦੇ ਵਿੱਚ ਵਿਕਾਰ ਚੱਲਣ, ਫਿਰ ਮਹਾਰਾਜ ਕਹਿੰਦੇ ਉਸ ਖਾਣੇ ਨੂੰ ਨਾ ਖਾਈ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਫਿਰ ਪਹਿਨਣ ਲਈ ਵੀ ਮਹਾਰਾਜ ਨੇ ਸਾਨੂੰ ਇਹ ਬਚਨ ਕਰ ਦਿੱਤਾ ਕਿ ਭਾਈ ਉਹ ਪਹਿਰਾਵਾ ਨਾ ਪਾਈ ਜਿਹਨੂੰ ਪਾਣ ਦੇ ਨਾਲ ਤੇਰਾ ਤਨ ਪੀੜਤ ਹੋ ਜਾਵੇ ਤੇ ਮਨ ਦੇ ਵਿੱਚ ਵਿਕਾਰ ਚੱਲਣ, ਉਹ ਤੋਂ ਸਤਿਗੁਰੂ ਨੇ ਸਾਨੂੰ ਰੋਕਿਆ ਹੈ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪਹਿਨੇ ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਹੁਣ ਜਿਹੜਾ ਇਨਸਾਨ ਅੰਗ ਪ੍ਰਦਰਸ਼ਨ ਵਾਲੇ ਕੱਪੜੇ ਪਾਉਣਾ ਆਰੰਭ ਕਰ ਦੇਵੇ, ਤੇ ਮਹਾਰਾਜ ਨੇ ਉਹਦੇ ਲਈ ਇੱਕ ਬਚਨ ਇਹ ਵੀ ਕੀਤਾ ਹੈ ਕਿ ਜੋ ਖੁਆਰ ਹੁੰਦਾ ਹੈ ਸੰਸਾਰ 'ਚ। ਸਤਿਗੁਰੂ ਨੇ ਬਾਣੀ 'ਚ ਇੱਕ ਬਚਨ ਇਹ ਵੀ ਕੀਤਾ ਹੈ, ਵਾਓ ਸੰਦੇ ਕੱਪੜੇ ਪਹਿਰੇ ਗਰਭ ਗਵਾਰ, ਨਾਨਕ ਨਾਲ ਨ ਚੱਲਣੀ ਜਲ ਬਲ ਹੋਏ ਛਾਰ। ਸਤਿਗੁਰੂ ਕਹਿੰਦੇ ਉਹ ਮੂਰਖ ਹੈ ਜਿਹੜਾ ਇਨਸਾਨ ਪਾਰਦਰਸ਼ੀ ਕੱਪੜੇ ਪਹਿਨਦਾ ਹੈ, ਖੁਆਰ ਹੁੰਦਾ ਹੈ। ਮਹਾਰਾਜ ਕਹਿੰਦੇ ਉਹ ਇਹੋ ਜਿਹੇ ਬਸਤਰ ਨਾ ਪਹਿਨੀ ਜਿਹਦੇ ਨਾਲ ਤੂੰ ਖੁਆਰ ਹੋਵੇਂ। ਮਹਾਰਾਜ ਨੇ ਸਾਨੂੰ ਇਹਦੇ ਤੋਂ ਰੋਕਿਆ ਹੈ ਭਾਈ। ਪਰ ਇਹ ਇਨਸਾਨ ਕਹਿੰਦਾ ਕਿ ਖਾਈਏ ਮਨ ਭਾਉਂਦਾ ਤੇ ਪਾਈਏ ਜੱਗ ਭਾਉਂਦਾ। ਗੁਰੂ ਕਹਿੰਦੇ ਨਹੀਂ, ਐ ਇਨਸਾਨ ਜਿਹੜੀਆਂ ਚੀਜ਼ਾਂ ਤੇਰੇ ਤਨ ਮਨ ਨੂੰ ਪੀੜਤ ਕਰਦੀਆਂ ਹੋਣ, ਤੇਰੇ ਤਨ ਮਨ ਦੇ ਵਿੱਚ ਵਿਕਾਰ ਪੈਦਾ ਕਰਦੀਆਂ ਹੋਣ, ਉਹ ਚੀਜ਼ਾਂ ਨਾ ਖਾਈ, ਉਹ ਬਸਤਰ ਵੀ ਨਾ ਪਹਿਨੀ। ਮਹਾਰਾਜ ਕਹਿੰਦੇ ਦੇਖੀ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਤੂੰ ਖੁਆਰ ਹੋ ਜਾਵੇਂ ਸੰਸਾਰ ਦੇ ਅੰਦਰ। ਜੇ ਗੁਰੂ ਦੇ ਕੋਲ ਆਉਣਾ ਹੈ ਤਾਂ ਕਮ ਸੇ ਕਮ ਤਨ ਪੂਰਨ ਢਕਿਆ ਹੋਵੇ ਤੇ ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਕਿਉਂਕਿ ਗੁਰੂ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈ ਕਿ ਆਦਬ ਸਤਿਕਾਰ ਨਾਲ ਆਇਆ ਕਰ ਗੁਰੂ ਦੇ ਦਰ ਦੇ ਉੱਪਰ। ਸਤਿਗੁਰੂ ਦੀ ਖੁਸ਼ੀ ਲੈਣੀ ਹੈ ਨਾ ਤੈਂ, ਤਾਂ ਗੁਰੂ ਦੇ ਦਰ ਦੇ ਉੱਪਰ ਅਦਬ ਸਤਿਕਾਰ ਨਾਲ ਆਇਆ ਕਰ ਕਿ ਜਿਵੇਂ ਗੁਰੂ ਦੇ ਦਰ ਤੇ ਅਦਬ ਸਤਿਕਾਰ ਨਾਲ ਚੱਲਿਆ ਹਾਂ। ਕਦੇ ਇਸ ਤਰ੍ਹਾਂ ਦਾ ਹੋਇਆ ਨਾ ਕਿ ਜਿਹੜਾ ਬੰਦਾ ਕੋਈ ਕਿਸੇ ਅਫਸਰ ਕੋਲ ਜਾ ਕੇ ਕੋਈ ਕੈਪਰੀ ਪਾ ਕੇ ਚਲਾ ਗਿਆ ਹੋਵੇ? ਹੋਇਆ ਕਦੇ? ਕਦੇ ਨਹੀਂ ਹੋਇਆ। ਬੰਦਾ ਕਹਿੰਦਾ ਜੀ ਮੈਂ ਤਾਂ ਉੱਥੇ ਪੂਰਨ ਕੱਪੜੇ ਪਾ ਕੇ ਜਾਵਾਂਗਾ, ਪਰ ਗੁਰੂ ਘਰ ਆ ਕੇ ਲੜਨ ਲੱਗ ਪੈਂਦੇ ਨੇ ਵਿਚਾਰੇ।
ਕਹਿੰਦੀ ਸਾਨੂੰ ਕਿਉਂ ਰੋਕਿਆ ਗਿਆ? ਸਾਨੂੰ ਟੋਪੀ ਤੋਂ ਕਿਉਂ ਰੋਕਿਆ ਗਿਆ? ਸਾਨੂੰ ਕੈਪਰੀ ਤੋਂ ਕਿਉਂ ਰੋਕਿਆ ਗਿਆ? ਸਾਨੂੰ ਇਸ ਤਰ੍ਹਾਂ ਦੇ ਕੱਪੜਿਆਂ ਤੋਂ ਕਿਉਂ ਰੋਕਿਆ ਗਿਆ? ਐ ਭਲਿਆ, ਜੇ ਤੂੰ ਕਿਸੇ ਅਫਸਰ ਕੋਲ ਜਾਣ ਲੱਗਿਆ ਆਪਣੇ ਤਨ ਨੂੰ ਪੂਰਨ ਢੱਕਦਾ ਹੈ ਕਿ ਅਫਸਰ ਕੋਲ ਜਾਣਾ ਹੈ ਜੀ। ਇੱਥੋਂ ਤੱਕ ਕਿ ਬੰਦਾ ਆਪਣਾ ਫੋਨ ਵੀ ਬੰਦ ਕਰ ਲੈਂਦਾ ਹੈ, ਪਰ ਇੱਥੇ ਪਰਵਾਹ ਹੀ ਨਹੀਂ ਕਰਦਾ ਵਿਚਾਰਾ। ਇੱਥੇ ਦਾ ਵਿਚਾਰੇ ਨੂੰ ਇੱਕ ਬੈਲ ਸੁਣਨ ਦਾ ਬੜਾ ਚਾਅ ਹੈ ਕਿ ਲੋਕਾਂ ਨੂੰ ਸੁਣਾ ਦਿਆਂ ਕਿ ਮੇਰੀ ਜੇਬ ਦੇ ਵਿੱਚ ਇੱਕ ਮਹਿੰਗਾ ਜਿਹਾ ਫੋਨ ਹੈ ਤੇ ਲੱਖਾਂ ਦੇ ਵਿੱਚ ਉਹਦੀ ਕੀਮਤ ਹੈ। ਇਸ ਕਰਕੇ ਵਿਚਾਰਾ ਉਹਨੂੰ ਬੰਦ ਨਹੀਂ ਕਰਦਾ ਕਿ ਵੱਜਣੀ ਚਾਹੀਦੀ ਹੈ। ਜਿਹੜੇ ਗੁਰੂ ਦੇ ਕੋਲ ਬੈਠੇ ਹੁੰਦੇ ਨੇ, ਉਹਨਾਂ ਦਾ ਵੀ ਧਿਆਨ ਉਹ ਖੇੜ ਦਿੰਦਾ ਹੈ, ਆਪਣਾ ਧਿਆਨ ਤਾਂ ਉਹਦਾ ਜੁੜਿਆ ਹੀ ਨਹੀਂ ਹੋਇਆ ਕੋਈ ਵਿਚਾਰਾ। ਇੱਥੇ ਦਾ ਇਹ ਸੁਭਾਅ ਹੈ ਵਿਚਾਰੇ ਦਾ।